ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਬੜੇ ਦਿਲਚਸਪ ਵਿਸ਼ੇ ਤੇ ਗੱਲਬਾਤ ਕਰਾਂਗੇ, ਕਿਵੇਂ ਘੱਟੋ-ਘੱਟਵਾਦ ਯਾਨੀ ਮਿਨੀਮਲਿਜ਼ਮ ਦੀਆਂ ਕੁਝ ਆਦਤਾਂ, ਜੋ ਲੱਗਦਾ ਹੈ ਸਿਰਫ ਚੀਜ਼ਾਂ ਘਟਾਉਣ ਬਾਰੇ ਨੇ, ਉਹ ਅਸਲ ਵਿੱਚ ਕਿਸੇ ਦੀ ਮਾਲੀ ਹਾਲਤ, ਮਤਲਬ ਪੈਸੇ ਟਕੇ ਦੇ ਮਾਮਲੇ ਨੂੰ ਬਿਹਤਰ ਬਣਾ ਸਕਦੀਆਂ ਨੇ। ਸਾਡੇ ਕੋਲ ਇੱਕ YouTube video ਤੋਂ ਕੁਝ ਖਾਸ ਨੁਕਤੇ ਨੇ। ਇੱਕ ਬੰਦਾ ਆਪਣੇ ਤਜਰਬੇ ਦੱਸ ਰਿਹਾ ਸੀ। ਚਲੋ ਫਿਰ ਦੇਖਦੇ ਹਾਂ ਇਸ ਵਿੱਚ ਕੀ ਹੈ।
ਹਾਂਜੀ, ਬਿਲਕੁਲ। ਇਹ ਸਿਰਫ ਸਮਾਨ ਘੱਟ ਕਰਨ ਦੀ ਗੱਲ ਨਹੀਂ ਹੈਗੀ। ਇਹ ਤਾਂ ਜ਼ਿੰਦਗੀ ਨੂੰ ਨਾ ਥੋੜਾ ਸੋਚ ਸਮਝ ਕੇ ਇੱਕ ਇਰਾਦੇ ਨਾਲ ਜਿਊਣ ਦਾ ਤਰੀਕਾ ਹੈ। ਤੇ ਹਾਂ, ਇਹਦਾ ਅਸਰ ਸਿੱਧਾ ਜੇਬ ਤੇ ਪੈਂਦਾ ਹੈ। ਪਹਿਲਾ ਪੁਆਇੰਟ ਇਸੇ ਵੱਲ ਇਸ਼ਾਰਾ ਕਰਦਾ ਹੈ, ਖਪਤ ਤੇ ਸਿਰਜਣਾ ਦਾ ਸੰਤੁਲਨ, ਕੰਜ਼ੰਪਸ਼ਨ ਤੇ ਕ੍ਰੀਏਸ਼ਨ।
ਅੱਛਾ, ਹਾਂ, ਵੀਡੀਓ 'ਚ ਦੱਸਿਆ ਗਿਆ ਕਿ ਆਮ ਤੌਰ ਤੇ ਅਮੀਰ ਲੋਕ ਟੀਵੀ ਵਗੈਰਾ ਘੱਟ ਦੇਖਦੇ ਨੇ ਤੇ ਉਹ ਲੋਕ ਜ਼ਿਆਦਾ ਸਿਰਜਦੇ ਨੇ, ਮਤਲਬ ਕ੍ਰੀਏਟ ਕਰਦੇ ਨੇ, ਜਿੰਨਾ ਉਹ ਕੰਜ਼ਿਊਮ ਕਰਦੇ ਨੇ ਉਸ ਤੋਂ ਵੱਧ। ਜਿਵੇਂ ਕਿ 1 ਘੰਟਾ ਟੀਵੀ ਦੇਖਣ ਤੋਂ ਪਹਿਲਾਂ 1 ਘੰਟਾ ਕੁਝ ਬਣਾਉਣਾ ਜਾਂ ਕੋਈ ਕੰਮ ਕਰਨਾ। ਇਹ ਤਾਂ ਕਾਫੀ ਅਲੱਗ ਸੋਚ ਹੈ।
ਹਾਂ, ਬਿਲਕੁਲ ਸਹੀ ਗੱਲ ਹੈ। ਮਤਲਬ ਇਹ ਹੈ ਕਿ ਦੌਲਤ ਉਦੋਂ ਬਣਦੀ ਹੈ ਜਦੋਂ ਤੁਸੀਂ ਸਮਾਜ ਨੂੰ ਕੁਝ ਦਿੰਦੇ ਹੋ, ਕੋਈ ਵੈਲਿਊ ਐਡ ਕਰਦੇ ਹੋ, ਨਾ ਕਿ ਸਿਰਫ ਮੀਡੀਆ ਜਾਂ ਚੀਜ਼ਾਂ ਦੀ ਖਪਤ ਕਰਕੇ। ਦੇਖੋ, ਖਪਤ ਤੁਹਾਡਾ ਪੈਸਾ ਵੀ ਲੈਂਦੀ ਹੈ, ਧਿਆਨ ਵੀ ਤੇ ਸਮਾਂ ਵੀ, ਜਦਕਿ ਸਿਰਜਣਾ ਉਹ ਵਾਪਸ ਦਿੰਦੀ ਹੈ। ਇੱਕ ਤਰ੍ਹਾਂ ਨਾਲ ਐਕਟਿਵ ਰੋਲ ਹੈ ਇਹ, ਪੈਸਿਵ ਨਹੀਂ।
ਸਮਝ ਗਈ। ਤੇ ਫਿਰ ਅਗਲਾ ਨੁਕਤਾ ਸੀ ਇੱਕ ਸਮੇਂ ਤੇ ਇੱਕ ਖੇਤਰ, ਵਨ ਕੈਟੇਗਰੀ ਰੂਲ। ਇਹ ਕਿਵੇਂ ਹੈ? ਜਿਵੇਂ ਘਰ ਦੀ ਸਫਾਈ ਵੇਲੇ ਇੱਕ ਕਮਰਾ ਪਹਿਲਾਂ ਕਰਦੇ ਹਾਂ।
ਹਾਂਜੀ, ਕੁਝ ਇਸੇ ਤਰ੍ਹਾਂ। ਇਹ ਬਹੁਤ ਜ਼ਰੂਰੀ ਹੈ ਕਿਉਂਕਿ ਜਦੋਂ ਅਸੀਂ ਸਭ ਕੁਝ ਇਕੱਠਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਨਾ, ਜਿਵੇਂ ਬਜਟ ਵੀ ਬਣਾਉਣਾ, ਕਰਜ਼ਾ ਵੀ ਲਾਹੁਣਾ, ਨਿਵੇਸ਼ ਵੀ ਸ਼ੁਰੂ ਕਰਨਾ, ਸਭ ਇਕੱਠਾ, ਤਾਂ ਫਿਰ ਅਕਸਰ ਕੁਝ ਵੀ ਸਿਰੇ ਨਹੀਂ ਚੜ੍ਹਦਾ, ਬੰਦਾ ਹੌਸਲਾ ਹਾਰ ਜਾਂਦਾ ਹੈ। ਤਾਂ ਸੁਝਾਅ ਇਹ ਹੈ ਕਿ ਕੁਝ ਮਹੀਨਿਆਂ ਲਈ ਸਿਰਫ ਇੱਕ ਮਾਲੀ ਟੀਚੇ ਤੇ ਪੂਰਾ ਧਿਆਨ ਦਿਓ। ਜਿਵੇਂ ਮੰਨ ਲਓ ਸਿਰਫ ਫਾਲਤੂ ਖਰਚੇ ਘਟਾਉਣੇ। ਜਦੋਂ ਉਸ 'ਚ ਥੋੜੀ ਸਫਲਤਾ ਮਿਲੇ, ਫਿਰ ਅਗਲੇ ਕੰਮ ਨੂੰ ਹੱਥ ਪਾਓ। ਇਸ ਨਾਲ ਤਰੱਕੀ ਦਿਸਦੀ ਹੈ।
ਸਹੀ ਗੱਲ ਹੈ, ਫੋਕਸ ਨਾਲ ਕੰਮ ਕਰਨਾ। ਅੱਛਾ, ਤੇ ਫਿਰ ਆਉਂਦੀ ਹੈ ਗੱਲ ਖਰਚ ਕਰਨ ਦੀ ਆਦਤ ਦੀ, ਸੋਚ ਸਮਝ ਕੇ ਖਰਚਾ ਕਰਨਾ, ਇੰਟੈਂਸ਼ਨਲ ਸਪੈਂਡਿੰਗ। ਇਹ ਸਿਰਫ ਲੋੜ ਜਾਂ ਸੇਲ ਦੇਖ ਕੇ ਖਰੀਦਣ ਤੋਂ ਕਿਵੇਂ ਵੱਖਰਾ ਹੋਇਆ?
ਦੇਖੋ, ਇਸ ਦਾ ਮਤਲਬ ਹੈ ਆਪਣੇ ਪੈਸੇ ਨੂੰ ਇੱਕ ਦਿਸ਼ਾ ਦੇਣੀ। ਇਹ ਨਹੀਂ ਕਿ ਬਸ ਜਿੱਧਰ ਗਿਆ ਚਲਾ ਗਿਆ। ਵੀਡੀਓ ਇੱਕ ਤਰੀਕਾ ਦੱਸਦਾ ਹੈ, ਆਪਣੇ ਖਰਚਿਆਂ ਨੂੰ ਨਾ ਮੋਟੇ ਤੌਰ ਤੇ ਤਿੰਨ ਹਿੱਸਿਆਂ 'ਚ ਵੰਡੋ। ਪਹਿਲਾ, ਬੁਨਿਆਦੀ ਲੋੜਾਂ, ਰੋਟੀ, ਕਪੜਾ, ਮਕਾਨ ਵਗੈਰਾ। ਦੂਜਾ, ਮਨੋਰੰਜਨ ਜਾਂ ਸ਼ੌਕ, ਜੋ ਜ਼ਿੰਦਗੀ ਨੂੰ ਥੋੜਾ ਰੰਗੀਨ ਬਣਾਉਂਦਾ ਹੈ, ਫਨ ਕਹਿ ਲਓ। ਤੇ ਤੀਸਰਾ, ਸਭ ਤੋਂ ਜ਼ਰੂਰੀ, ਭਵਿੱਖ, ਯਾਨੀ ਬਚਤ, ਨਿਵੇਸ਼, ਕਰਜ਼ਾ ਘਟਾਉਣਾ, ਫਿਊਚਰ।
ਇਹ ਵੰਡ ਸਿਰਫ ਹਿਸਾਬ ਨਹੀਂ, ਇਹ ਤੁਹਾਡੇ ਪੈਸੇ ਨੂੰ ਤੁਹਾਡੀਆਂ ਕੀਮਤਾਂ ਨਾਲ ਜੋੜਦੀ ਹੈ। ਜੇ ਭਵਿੱਖ ਵਾਲੇ ਹਿੱਸੇ 'ਚ ਕੁਝ ਨਹੀਂ ਜਾ ਰਿਹਾ, ਤਾਂ ਫਿਰ ਸਾਫ਼ ਪਤਾ ਲੱਗ ਜਾਂਦਾ ਕਿ ਕਿੱਥੇ ਧਿਆਨ ਦੇਣ ਦੀ ਲੋੜ ਹੈ।
ਪਰ ਇਹ ਮਨੋਰੰਜਨ ਤੇ ਭਵਿੱਖ ਵਿੱਚ ਸੰਤੁਲਨ ਬਣਾਉਣਾ, ਇਹ ਕਈ ਵਾਰ ਔਖਾ ਨਹੀਂ ਹੋ ਜਾਂਦਾ?
ਹੋ ਸਕਦਾ ਹੈ, ਬਿਲਕੁਲ ਹੋ ਸਕਦਾ ਸ਼ੁਰੂ 'ਚ, ਪਰ ਇਹੀ ਤਾਂ ਇਰਾਦੇ ਦੀ ਗੱਲ ਹੈ। ਪਹਿਲਾਂ ਇਸ ਬਾਰੇ ਸੋਚਣਾ, ਫੈਸਲਾ ਲੈਣਾ, ਇਹੀ ਪਹਿਲਾ ਕਦਮ ਹੈ। ਹੌਲੀ-ਹੌਲੀ ਸਮੇਂ ਨਾਲ ਇਹ ਸੰਤੁਲਨ ਬਿਹਤਰ ਹੁੰਦਾ ਜਾਂਦਾ ਹੈ।
ਠੀਕ ਹੈ। ਤੇ ਇਸੇ ਇਰਾਦੇ ਨਾਲ ਇੱਕ ਹੋਰ ਗੱਲ ਜੁੜੀ ਹੈ, ਇੱਕ ਵਾਰ ਖਰੀਦੋ ਨਿਯਮ, ਬਾਏ ਵਨਸ ਰੂਲ, ਯਾਨੀ ਸਸਤੀ ਚੀਜ਼ ਵਾਰ-ਵਾਰ ਲੈਣ ਨਾਲੋਂ ਇੱਕ ਚੰਗੀ ਟਿਕਾਊ ਚੀਜ਼ ਲੈ ਲਈ ਜਾਵੇ।
ਹਾਂਜੀ, ਬਿਲਕੁਲ। ਇਸ ਲਈ ਥੋੜ੍ਹੀ ਜਿਹੀ ਖੋਜ, ਥੋੜ੍ਹਾ ਸਬਰ ਚਾਹੀਦਾ ਹੈ, ਪਰ ਲੰਬੇ ਸਮੇਂ 'ਚ ਇਹ ਸਸਤਾ ਪੈਂਦਾ ਹੈ, ਪੈਸਾ ਵੀ ਬਚਦਾ ਹੈ ਤੇ ਸਿਰਦਰਦੀ ਵੀ ਘਟਦੀ ਹੈ।
ਇਸੇ ਦੇ ਨਾਲ ਇੱਕ ਹੋਰ ਆਦਤ ਦਾ ਜ਼ਿਕਰ ਸੀ, ਇੱਕ ਤਨਖਾਹ ਵਾਧੇ ਪਿੱਛੇ ਰਹਿਣਾ, live one pay raise behind। ਮਤਲਬ ਜਦੋਂ ਆਮਦਨ ਵਧੇ, ਖਰਚੇ ਉਸੇ ਵੇਲੇ ਨਾ ਵਧਾਓ।
ਅੱਛਾ, ਯਾਨੀ ਕਿ ਲਾਈਫਸਟਾਈਲ ਇਨਫਲੇਸ਼ਨ ਤੋਂ ਬਚਣਾ, ਉਹ ਜਿਹੜੀ ਆਮਦਨ ਵਧਣ ਨਾਲ ਖਰਚੇ ਵਧ ਜਾਂਦੇ ਨੇ।
ਬਿਲਕੁਲ ਉਹੀ। ਉਹ ਜਿਹੜਾ ਵਾਧੂ ਪੈਸਾ ਆਇਆ, ਉਹਨੂੰ ਸਿੱਧਾ ਭਵਿੱਖ ਵਾਲੇ ਹਿੱਸੇ 'ਚ ਪਾਓ। ਇਸ ਨਾਲ ਮਾਲੀ ਸੁਰੱਖਿਆ ਤੇ ਆਜ਼ਾਦੀ ਦਾ ਰਸਤਾ ਹੋਰ ਪੱਕਾ ਹੁੰਦਾ ਹੈ।
ਇਹ ਤਾਂ ਬਹੁਤ ਵਧੀਆ ਨੁਕਤੇ ਨੇ। ਤੇ ਆਖਰੀ ਦੋ, ਇੱਕ ਸੀ ਟੀਚਾ ਨਿਰਧਾਰਨ ਬਾਰੇ, ਜਿਸ ਨੂੰ ਟਰੀ ਥਿੰਕਿੰਗ ਕਿਹਾ ਗਿਆ ਹੈ। ਇਹ ਕੀ ਚੀਜ਼ ਹੈ, ਟਰੀ ਥਿੰਕਿੰਗ? ਹਾਂ, ਟਰੀ ਥਿੰਕਿੰਗ ਮਤਲਬ ਆਪਣੇ ਵੱਡੇ ਮਾਲੀ ਟੀਚੇ ਨੂੰ ਜਿਵੇਂ ਦਰਖਤ ਦਾ ਤਣਾ ਹੁੰਦਾ, ਉਸ ਨੂੰ ਛੋਟੇ-ਛੋਟੇ ਕਦਮਾਂ 'ਚ ਵੰਡਣਾ, ਜਿਵੇਂ ਟਾਹਣੀਆਂ ਤੇ ਪੱਤੇ। ਉਦਾਹਰਣ ਦੇ ਤੌਰ ਤੇ ਜੇ ਟੀਚਾ ਹੈ $10,000 ਬਚਾਉਣਾ, ਇਹ ਵੱਡਾ ਟੀਚਾ ਹੈ, ਤਣਾ ਸਮਝੋ। ਇਸ ਨੂੰ ਤੋੜੋ, ਹਰ ਮਹੀਨੇ ਕਿੰਨਾ ਬਚਾਉਣਾ ਹੈ, ਹਰ ਹਫ਼ਤੇ, ਇਹ ਹੋ ਗਈਆਂ ਟਾਹਣੀਆਂ। ਫਿਰ ਹੋਰ ਛੋਟੇ ਕਦਮ, ਕਿੱਥੋਂ ਖਰਚਾ ਘਟਾਉਣਾ ਹੈ, ਕਿਵੇਂ ਵਾਧੂ ਕਮਾਈ ਕਰਨੀ ਹੈ, ਇਹ ਪੱਤੇ ਹੋ ਗਏ। ਇਸ ਤਰ੍ਹਾਂ ਟੀਚਾ ਔਖਾ ਨਹੀਂ ਲੱਗਦਾ, ਪਹੁੰਚ 'ਚ ਲੱਗਦਾ ਹੈ।
ਵਾਹ, ਇਹ ਤਾਂ ਬਹੁਤ ਵਧੀਆ ਤਰੀਕਾ ਹੈ। ਤੇ ਇਸ ਸਾਰੇ ਸਫ਼ਰ ਵਿੱਚ ਸਹੀ ਲੋਕਾਂ ਦਾ ਸਾਥ ਹੋਣਾ, ਫਾਈਂਡ your people.
ਹਾਂਜੀ, ਇਹ ਬਹੁਤ ਬਹੁਤ ਜ਼ਰੂਰੀ ਹੈ। ਵੀਡੀਓ ਕਹਿੰਦਾ ਹੈ ਕਿ ਅਜਿਹੇ ਲੋਕਾਂ ਨਾਲ ਜੁੜੋ ਜੋ ਪਹਿਲਾਂ ਹੀ ਉਹ ਕਰ ਚੁੱਕੇ ਨੇ ਜੋ ਤੁਸੀਂ ਕਰਨਾ ਚਾਹੁੰਦੇ ਹੋ, ਜਾਂ ਉਹ ਲੋਕ ਜੋ ਤੁਹਾਨੂੰ ਹੱਲਾਸ਼ੇਰੀ ਦਿੰਦੇ ਨੇ, ਅੱਗੇ ਵਧਣ 'ਚ ਮਦਦ ਕਰਦੇ ਨੇ। ਇਸ ਨਾਲ ਸਿੱਖਣ ਨੂੰ ਵੀ ਮਿਲਦਾ ਹੈ ਤੇ ਹੌਸਲਾ ਵੀ ਬਣਿਆ ਰਹਿੰਦਾ ਹੈ। ਕਈ ਵਾਰ ਇਕੱਲੇ ਚੱਲਣਾ ਔਖਾ ਹੋ ਜਾਂਦਾ ਹੈ, ਪਰ ਜੇ ਸਹੀ ਗਰੁੱਪ ਹੋਵੇ ਤਾਂ ਸਫ਼ਰ ਸੌਖਾ ਹੋ ਜਾਂਦਾ ਹੈ।
ਤਾਂ ਕੁੱਲ ਮਿਲਾ ਕੇ ਗੱਲ ਇਹ ਨਿਕਲੀ ਕਿ ਇਹ ਘੱਟੋ ਘੱਟਵਾਦੀ ਆਦਤਾਂ ਸਿਰਫ ਸਮਾਨ ਘਟਾਉਣ ਬਾਰੇ ਨਹੀਂ, ਇਹ ਤਾਂ ਪੈਸੇ ਨੂੰ ਦੇਖਣ ਦਾ, ਉਸ ਨੂੰ ਵਰਤਣ ਦਾ ਸਾਡਾ ਨਜ਼ਰੀਆ ਬਦਲਦੀਆਂ ਨੇ, ਸਾਡੇ ਫੈਸਲੇ ਬਦਲਦੀਆਂ ਨੇ। ਸ਼ਾਇਦ ਅਸਲ ਗੱਲ ਇਹੀ ਹੈ ਕਿ ਜ਼ਿੰਦਗੀ ਨੂੰ ਵੱਧ ਸੋਚ ਸਮਝ ਕੇ ਇੱਕ ਇਰਾਦੇ ਨਾਲ ਜਿਉਣਾ, ਇਹੀ ਅਸਲ ਵਿੱਚ ਮਾਲੀ ਤੌਰ ਤੇ ਮਜ਼ਬੂਤ ਹੋਣ ਦਾ ਰਾਹ ਹੈ।
ਬਿਲਕੁਲ, 100% ਸਹੀ। ਤੇ ਜਾਂਦੇ ਜਾਂਦੇ ਇੱਕ ਸਵਾਲ ਸਾਰਿਆਂ ਲਈ ਛੱਡ ਜਾਂਦੇ ਹਾਂ।
ਅੱਜ ਆਪਣੀ ਰੋਜ਼ ਦੀ ਜ਼ਿੰਦਗੀ ਚੋਂ ਕੋਈ ਇੱਕ ਛੋਟੀ ਜਿਹੀ ਬੇਲੋੜੀ ਖਪਤ ਵਾਲੀ ਆਦਤ ਲੱਭੋ, ਜਿਵੇਂ ਫੋਨ ਤੇ ਐਵੇਂ ਸਕਰੋਲ ਕਰੀ ਜਾਣਾ ਜਾਂ ਬਿਨਾਂ ਸੋਚੇ ਕੁਝ ਖਰੀਦ ਲੈਣਾ, ਤੇ ਸੋਚੋ ਇਸ ਨੂੰ ਕਿਸੇ ਛੋਟੀ ਜਿਹੀ ਸਿਰਜਣਾਤਮਕ, ਕੁਝ ਨਵਾਂ ਸਿੱਖਣ ਵਾਲੀ ਜਾਂ ਮਾਲੀ ਹਾਲਤ ਸੁਧਾਰਨ ਵਾਲੀ ਆਦਤ ਨਾਲ ਕਿਵੇਂ ਬਦਲਿਆ ਜਾ ਸਕਦਾ ਹੈ। ਕੀ ਪਤਾ ਇਸ ਛੋਟੇ ਜਿਹੇ ਬਦਲਾਵ ਵਿੱਚ ਹੀ ਕੋਈ ਵੱਡੀ ਤਬਦੀਲੀ ਛੁਪੀ ਹੋਵੇ।